ਅੱਜ ਆਪਾਂ ਖੜੇ ਆ ਸਾਦਿਕ ਬਿਜਲੀ ਦਫ਼ਤਰ ਦੇ ਅੰਦਰ। ਆਪ ਸਭ ਸਤਿਕਾਰਯੋਗ ਵੀਰਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਬਿਜਲੀ ਸੋਧ ਬਿੱਲ 2025 ਜਿਹੜਾ ਕਿ ਸੈਂਟਰ ਸਰਕਾਰ ਵੱਲੋਂ ਲਿਆਂਦਾ ਗਿਆ, ਜਿਹਦੇ ਵਿੱਚ ਉਹਨੇ ਅਦਾਰਾ ਪ੍ਰਾਈਵੇਟ ਕਰਨ ਦੇ ਉੱਤੇ ਪ੍ਰਸਤਾਵ ਬਿੱਲ ਲਿਆਂਦਾ ਗਿਆ, ਜਿਹੜਾ ਪੇਸ਼ ਕੀਤਾ ਗਿਆ, ਉਹ ਲਾਗੂ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਦਬਾਅ ਪਾ ਰਹੀ ਹੈ ਸੈਂਟਰ ਸਰਕਾਰ। ਉਸ ਦੇ ਵਿਰੋਧ ਦੇ ਵਿੱਚ ਅੱਜ ਸੰਯੁਕਤ ਮੋਰਚੇ ਵੱਲੋਂ ਜਿਹੜਾ ਪੰਜਾਬ ਦੇ ਹਰ ਬਿਜਲੀ ਦਫ਼ਤਰ ਦੇ ਅੱਗੇ ਘਿਰਾਓ ਕਰਕੇ ਬਿਜਲੀ ਸੋਧ ਬਿੱਲ ਦੀਆਂ ਕਾਪੀਆਂ ਸਾੜੀਆਂ ਜਾ ਰਹੀਆਂ ਨੇ। ਇਸ ਵਿਸ਼ੇ ਦੇ ਵਿੱਚ ਅੱਜ ਸੰਯੁਕਤ ਮੋਰਚੇ ਦਾ ਵੱਡਾ ਇਕੱਠ ਹੁਣ ਇਸ ਟਾਈਮ ਜਿਹੜਾ ਹੈ ਉਹ ਬਿਜਲੀ ਦਫ਼ਤਰ ਸਾਦਿਕ ਦੇ ਵਿੱਚ ਲੱਗਾ ਹੋਇਆ, ਜਿਸ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਦੀ ਬਹੁਤ ਵੱਡੀ ਸ਼ਮੂਲੀਅਤ ਆ। ਆਓ ਅੱਗੇ ਆਪਾਂ ਇਸ ਵੀਡੀਓ ਨੂੰ ਦੇਖਦੇ ਹਾਂ ਤੇ ਤੁਹਾਨੂੰ ਵੀ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਪਿਛਲੇ ਕਿਸਾਨੀ ਬਿੱਲਾਂ ਵਾਂਗੂ ਆਪਾਂ ਫਿਰ ਇਕਜੁੱਟ ਹੋਈਏ, ਤਾਂ ਜੋ ਇੱਕ ਬਿਜਲੀ ਸੋਧ ਬਿੱਲ ਨੂੰ ਵਾਪਸ ਕੀਤਾ ਜਾ ਸਕੇ, ਤਾਂ ਜੋ ਆਪਾਂ ਆਪਣਾ ਇਹ ਅਦਾਰਾ ਬਿਜਲੀ ਬੋਰਡ ਹੈਗਾ ਜਿਹੜਾ ਇਹ ਬਚਾ ਸਕੀਏ।
ਵਾਲੀ ਜਿਹੜੀ ਸਰਕਾਰ ਕਰਦੀ ਹੈ, ਇਹ ਥੋੜਾ ਜਿਹਾ ਭੁਲੇਖਾ ਵੀ ਲੋਕਾਂ ਨੂੰ ਇਹ ਕੱਢਣਾ ਚਾਹੀਦਾ ਹੈ, ਕਿਉਂਕਿ ਜੇ ਪੂਰੀ ਤਰ੍ਹਾਂ ਬਿਜਲੀ ਪ੍ਰਾਈਵੇਟ ਹੁੰਦੀ ਹੈ ਤੇ ਜਿਵੇਂ ਪਹਿਲਾਂ ਜੇਈ ਸਾਹਿਬ ਤੇ ਸਾਰੇ ਮੁਲਾਜ਼ਮ ਦੱਸ ਕੇ ਗਏ ਆ ਕਿ ਨਾ ਤਾਂ ਤੁਹਾਡੀ ਬਿਜਲੀ ਕੱਟਣ ਦੀ ਲੋੜ ਪੈਣੀ ਕਿਸੇ ਮੁਲਾਜ਼ਮ ਨੂੰ, ਤੇ ਨਾ ਤੁਹਾਡੀ ਕੁੰਡੀ ਜੋੜਨ ਦੀ ਲੋੜ ਪੈਣੀ ਹੈ, ਤੇ ਨਾ ਤੁਹਾਡੇ ਕੋਈ ਰੀਡਿੰਗ ਲੈਣ ਜਾਊਗਾ। ਉਹ ਸਭ ਕੁਝ ਜਿਹੜਾ ਆਨਲਾਈਨ ਚੱਲਣਾ, ਜਿਵੇਂ ਮੋਬਾਈਲ ਦੀ ਤਰ੍ਹਾਂ ਆਪਾਂ ਰੀਚਾਰਜ ਕਰਵਾਉਣੇ ਆ, ਜਦੋਂ ਤੁਹਾਡਾ ਰੀਚਾਰਜ ਖਤਮ ਹੋਊਗਾ ਉਦੋਂ ਹੀ ਜਿਹੜੀ ਤੁਹਾਡੀ ਲਾਈਟ ਉਹ ਬੰਦ ਹੋ ਜਾ ਕਰਨੀ ਹੈ। ਇਹ ਮੁਲਾਜ਼ਮ ਵੀ ਆਪਦਾ ਤਾਂ ਹੀ ਆਪਣਾ ਸਾਥ ਦੇ ਰਹੇ ਆ ਕਿ ਪਹਿਲੇ ਹੀ ਮੁਲਾਜ਼ਮ ਜਿਹੜੇ ਬਹੁਤ ਘੱਟ ਆ ਤੇ ਜਿਹੜੇ ਹੁਣ ਰਹਿ ਗਏ ਉਹ ਵੀ ਇਹਨਾਂ ਨੇ ਕੱਢ ਦੇਣੇ ਆ, ਜਿਹੜਾ ਸਾਰਾ ਕੁਝ ਇਹ ਪ੍ਰਾਈਵੇਟ ਹੋ ਗਿਆ। ਤੇ ਹੁਣ ਮੈਂ ਬੇਨਤੀ ਕਰੂੰਗਾ।
ਸਾਰੇ ਤੁਹਾਡੇ ਨਾਲ ਆ, ਕਿਉਂਕਿ ਇਹਦੇ ਵਿੱਚ ਨੁਕਸਾਨ ਇਕੱਲਾ ਸੰਯੁਕਤ ਕਿਸਾਨ ਮੋਰਚੇ ਦਾ, ਆਪਣਾ ਕਿਸਾਨਾਂ ਦਾ ਨਹੀਂ, ਸਾਡਾ ਮੁਲਾਜ਼ਮਾਂ ਦਾ ਵੀ ਬਹੁਤ ਵੱਡਾ ਨੁਕਸਾਨ ਆ। ਸਮਾਰਟ ਮੀਟਰਾਂ ਦਾ ਹੋਵੇ ਜਾਂ ਬਿਜਲੀ ਸੋਧ ਬਿੱਲ ਦਾ ਜਾਂ ਜੋ ਪੰਜਾਬ ਸਰਕਾਰ ਜਿਵੇਂ ਜ਼ਮੀਨ, ਸਾਡੇ ਵੱਸ ਦੀ ਗੱਲ ਨਹੀਂ ਕੋਈ ਇਹ, ਕਿਉਂਕਿ ਜੋ ਸਰਕਾਰ ਵੀ ਬਣਦੀ ਹੈ, ਸਾਨੂੰ ਮੁਲਾਜ਼ਮਾਂ ਨੂੰ ਉਹਦੇ ਨਾਲ ਹੀ ਚੱਲਣਾ ਪੈਂਦਾ। ਜੋ ਹੁਣ ਉੱਪਰੋਂ ਮੀਟਰ ਹੀ ਸਮਾਰਟ ਮੀਟਰ ਬਣ ਕੇ ਆ ਰਹੇ ਆ, ਸਿੰਪਲ ਮੀਟਰ ਨਹੀਂ ਆ ਰਹੇ ਪਹਿਲਾਂ ਉਹ ਇਲੈਕਟ੍ਰੋਨਿਕ ਮੀਟਰ, ਉਹ ਸਾਨੂੰ ਮੁਲਾਜ਼ਮਾਂ ਨੂੰ ਇਸ ਚੀਜ਼ ਨੂੰ ਉੱਪਰੋਂ ਜ਼ੋਰ ਪਾ ਰਹੇ ਆ ਵੀ ਪਿੰਡਾਂ ਦੇ ਵਿੱਚ ਇਹ ਮੀਟਰ ਲਾਓ, ਜਿਹੜੇ ਮੀਟਰ ਅਸੀਂ ਤੁਹਾਨੂੰ ਦੇ ਰਹੇ ਆ। ਉਹਦੇ ਵਿੱਚ ਸਾਡੀ ਬੇਵਸੀ ਹੁੰਦੀ ਆ, ਹੋਰ ਸਾਡਾ ਦਿਲ ਨਹੀਂ ਕਰਦਾ ਉਹ ਤੁਹਾਡੇ ਨਾਲ ਜਾ ਕੇ ਲੜੀਏ ਅਸੀਂ ਵੀ ਜ਼ਰੂਰ ਮੀਟਰ ਲਾਓ। ਅਸੀਂ ਤੁਹਾਨੂੰ ਇਹ ਮੰਗ ਕਰਾਂਗੇ ਵੀ ਤੁਸੀਂ ਇਹਨੂੰ ਫੈਸਲੇ ਨੂੰ ਉੱਪਰ ਰੱਖੋ ਪੰਜਾਬ ਸਰਕਾਰ ਕੋਲੇ, ਪਟਿਆਲੇ ਸਾਡੇ ਹੈੱਡ ਆਫਿਸ ਦੇ ਵਿੱਚ, ਵੀ ਇਹ ਮੀਟਰ ਸਮਾਰਟ ਮੀਟਰ ਨਹੀਂ ਲਾਉਣੇ ਸੀ, ਜਿਹੜੇ ਸਿੰਪਲ ਮੀਟਰ ਸੀ ਉਹ ਲਾਉਣੇ ਆ।
ਉਹਦੇ ਵਿੱਚ ਆਪਣਾ ਆਪਸੀ ਮਤਲਬ ਸਰਕਾਰਾਂ ਨੇ
ਹੁੰਦੀ ਹੈ, ਉਹਨਾਂ ਨੂੰ ਕੋਈ ਇਸ ਤੋਂ ਫਰਕ ਨਹੀਂ ਪੈਂਦਾ। ਪਰ ਜਦ ਇਹ ਬਿੱਲ ਲਾਗੂ ਹੋ ਜਾਂਦਾ ਹੈ ਤਾਂ ਇਸ ਦੇ ਵਿੱਚ ਕੀ ਹੋਣਾ ਹੈ? ਕੋਈ ਦੋ ਨਹੀਂ ਰਹਿਣੀ, ਬਰਾਬਰਤਾ ਆ ਜਾਣੀ ਹੈ। ਉਹੀ ਬਿੱਲ ਸਾਨੂੰ ਲੱਗੇਗਾ, ਉਹੀ ਬਿੱਲ ਕਾਰਖਾਨੇਦਾਰਾਂ ਨੂੰ ਲੱਗੇਗਾ। ਤੇ ਜਿਹੜੀ ਸਬਸਿਡੀਆਂ ਦੀ ਗੱਲ ਹੈ, ਬਿੱਲ ਵਿੱਚ ਇਹ ਦੱਸਿਆ ਗਿਆ ਹੈ ਕਿ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜਾ ਇਹ ਬਿੱਲ ਹੈ, ਜਿਹੜੀਆਂ ਸਬਸਿਡੀਆਂ ਹੈ, ਤੁਹਾਡੀਆਂ ਇਹ ਖਤਮ ਹੋ ਜਾਣੀਆਂ, ਇਹ ਨਹੀਂ ਰਹਿਣੀਆਂ, ਸਾਰਿਆਂ ਦਾ ਇੱਕ ਬਿੱਲ ਹੋ ਜਾਣਾ ਹੈ। ਬਿਜਲੀ ਸਾਨੂੰ ਕੰਪਨੀਆਂ ਨੇ ਦੇਣੀ ਹੈ। ਪ੍ਰੀਪੇਡ ਮੀਟਰ, ਜਿਹਨੂੰ ਸਮਾਰਟ ਮੀਟਰ ਕਹਿੰਦੇ ਹੈ, ਉਹ।